ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਮੱਸਿਆ ਵਾਲੇ ਦਿਨ ਇਹਨਾਂ ਚੀਜ਼ਾਂ ਦਾ ਦਾਨ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਕਿਉਂਕਿ ਕੱਲ ਬਹੁਤ ਹੀ ਪਵਿੱਤਰ ਦਿਹਾੜਾ ਹੈ ਜੀ, ਮੱਸਿਆ ਦਾ ਦਿਹਾੜਾ ਹੈ। ਇਸ ਦਿਨ ਜੋ ਵੀ ਤੁਸੀਂ ਮੁਰਾਦਾਂ ਪਰਮਾਤਮਾ ਜੀ ਦੇ ਕੋਲੋਂ ਮੰਗੋਗੇ, ਤੁਹਾਡੀਆਂ ਸਾਰੀਆਂ ਹੀ ਪੂਰੀਆਂ ਹੋ ਜਾਣਗੀਆਂ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਅਸੀਂ ਤੁਹਾਨੂੰ ਹੋਰ ਵੀ ਗੁਰਬਾਣੀ ਦੇ ਪ੍ਰਤੀ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਸਕੀਏ ਜੀ। ਤੇ ਤੁਸੀਂ ਆਪਣੇ ਮੁਖ ਤੋਂ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰ ਲੈਣਾ ਜੀ। ਤਾਂ ਫਿਰ ਆਓ ਜੀ, ਅੱਜ ਦੀ ਇਸ katha vichar ਵਿਸ਼ੇ ਤੇ ਸਾਂਝ ਪਾਉਂਦੇ ਹਾਂ ਜੀ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਵਿਦਵਾਨ ਰਿਹਾ ਕਰਦਾ ਸੀ। ਕਹਿੰਦੇ ਹਨ ਕਿ ਉਸ ਨੂੰ ਸਾਰੀਆਂ ਹੀ ਚੀਜ਼ਾਂ ਦਾ ਗਿਆਨ ਸੀ ਤੇ ਨਾਲ ਹੀ ਦੱਸਦੇ ਹਨ ਉਹ ਆਪਣੀ ਪਤਨੀ, ਆਪਣੀ ਧੀ ਦੇ ਨਾਲ ਉਸ ਨਗਰ ਵਿੱਚ ਰਿਹਾ ਕਰਦਾ ਸੀ। ਪੂਰਾ ਹੀ ਨਗਰ ਸੰਪੰਨ ਸੀ। ਕਹਿੰਦੇ ਕਿ ਉਸ ਦੀ ਧੀ ਹੌਲੀ-ਹੌਲੀ ਜਵਾਨ ਹੋ ਗਈ। ਉਸ ਨੂੰ ਧੀ ਦੇ ਵਿਆਹ ਦੀ ਚਿੰਤਾ ਸਤਾਉਣ ਲੱਗ ਪਈ ਸੀ। ਕਹਿੰਦੇ ਕਿ ਨਾਲ ਹੀ ਦੇ ਨਗਰ ਦੇ ਵਿੱਚ ਇੱਕ ਬਹੁਤ ਹੀ ਵੱਡਾ ਸੇਠ ਰਹਿੰਦਾ ਸੀ। ਦੱਸਦੇ ਹਨ ਕਿ ਉਸ ਸੇਠ ਦੇ ਪੁੱਤਰ ਦੇ ਨਾਲ ਉਸਨੇ ਆਪਣੀ ਧੀ ਦਾ ਵਿਆਹ ਕਰ ਦਿੱਤਾ। ਜਦੋਂ ਤਾਂ ਇੱਥੇ ਧੀ ਰਿਹਾ ਕਰਦੀ ਸੀ, ਕਹਿੰਦੇ ਕਿ ਉਹਨੇ ਆਪਣੇ ਮਾਤਾ-ਪਿਤਾ ਨੂੰ ਵੇਖ ਕੇ ਉਹੀ ਕੰਮ ਕਰਿਆ ਕਰਨੇ ਜਿਵੇਂ ਉਹ ਕਰਿਆ ਕਰਦੇ ਸੀ। ਕਹਿੰਦੇ ਉਹ ਵਾਹਿਗੁਰੂ ਦਾ ਨਾਮ ਲਿਆ ਕਰਦੀ ਸੀ ਅਤੇ ਆਪਣੇ ਹਰੇਕ ਕੰਮ ਨੂੰ ਚੰਗੇ ਤਰੀਕੇ ਨਾਲ ਕਰਦੀ ਸੀ। ਹਰ ਰੋਜ਼ ਹੀ ਆਪਣੇ ਮਾਤਾ-ਪਿਤਾ ਦੇ ਕੋਲੋਂ ਕੋਈ ਨਵੀਂ ਹੀ ਗੱਲ ਸਿੱਖ ਲੈਂਦੀ ਸੀ ਤੇ ਆਪਣੇ ਜੀਵਨ ਵਿੱਚ ਧਾਰਨ ਕਰ ਲੈਂਦੀ। ਕਹਿੰਦੇ ਹਨ ਕਿ ਧੀ ਜਦੋਂ ਉੱਥੇ ਗਈ ਤਾਂ ਘਰ ਵਾਲਾ ਤਾਂ ਹਰ ਸਮੇਂ ਕੰਮ ਵਿੱਚ ਵਿਅਸਤ ਹੀ ਰਹਿੰਦਾ ਸੀ। ਘਰ 'ਚ ਬੜੇ ਹੀ ਸਾਰੇ ਨੌਕਰ ਚਾਕਰ ਸਨ। ਕਹਿੰਦੇ ਕਿ ਉਸਨੇ ਲੰਮੇ ਪੈ ਕੇ ਹੀ ਗੁਜ਼ਾਰਾ ਕਰਿਆ ਕਰਨਾ। ਵਾਹਿਗੁਰੂ ਦੇ ਨਾਮ ਨੂੰ ਤਾਂ ਉਹ ਭੁੱਲ ਹੀ ਚੁੱਕੀ ਸੀ। ਉਸਨੇ ਸਾਰਾ ਦਿਨ ਆਰਾਮ ਕਰਨ ਦੇ ਵਿੱਚ ਹੀ ਕੱਢ ਦੇਣਾ, ਨਾ ਕੋਈ ਨਵੀਂ ਗੱਲ ਸਿੱਖਣੀ ਤੇ ਨਾ ਹੀ ਕੋਈ ਉਸਨੇ ਕੰਮ ਧੰਦਾ ਕਰਨਾ, ਨਾ ਹੀ ਉਸਨੇ ਕੋਈ ਜ਼ਿੰਦਗੀ ਦੇ ਵਿੱਚ ਦਾਨ ਪੁੰਨ ਕਰਿਆ ਕਰਨਾ। ਕਹਿੰਦੇ ਕਿ ਹੌਲੀ-ਹੌਲੀ ਸਮਾਂ ਆਪਣੀ ਚਾਲ ਚੱਲਦਾ ਗਿਆ। ਕੁਝ ਸਮਾਂ ਲੰਘਿਆ ਤੇ ਉਹਦਾ ਜਿਹੜਾ ਘਰ ਵਾਲਾ ਸੀ ਉਸਨੂੰ ਅਧਰੰਗ ਹੋ ਗਿਆ ਤੇ ਉਹ ਮੰਜੇ ਤੇ ਪੈ ਗਿਆ। ਕਹਿੰਦੇ ਕਿ ਹੌਲੀ-ਹੌਲੀ ਜਿਹੜੇ ਕਹਿੰਦੇ ਖਾਂਦਿਆਂ ਤਾਂ ਖੂਹ ਵੀ ਖਾਲੀ ਹੋ ਜਾਂਦੇ ਹਨ, ਉਹਦੇ ਘਰ ਵਿੱਚ ਜੋ ਵੀ ਸੰਪੰਨਤਾ ਸੀ ਉਹ ਖਤਮ ਹੋਣ ਲੱਗੀ। ਇਧਰੋਂ ਉਹ ਗਿਆਨਵਾਨ ਸਮਝਣ ਲੱਗਾ ਕਿ ਸਮਾਂ ਬਹੁਤ ਮਾੜਾ ਹੋ ਗਿਆ ਹੈ, ਆਪਣੀ ਧੀ ਨੂੰ ਹੀ ਮਿਲ ਆਈਏ।
ਤਾਂ ਉਹ ਆਪਣੀ ਧੀ ਨੂੰ ਮਿਲਣ ਗਿਆ। ਕਹਿੰਦੇ ਕਿ ਜਾ ਕੇ ਉਸਨੇ ਉਸਦੇ ਘਰ ਦੇ ਹਾਲਾਤ ਵੇਖੇ ਤੇ ਮਨ ਬੜਾ ਹੀ ਦੁਖੀ ਹੋਇਆ। ਕਹਿੰਦਾ ਕਿ ਉਹ ਪੁੱਠੇ ਹੀ ਪੈਰੀਂ ਘਰ ਵਾਪਸ ਆ ਗਿਆ। ਪਰ ਆ ਕੇ ਜਦੋਂ ਉਸਨੇ ਸਵੇਰੇ ਹੀ ਸਾਰਾ ਦਿਨ ਇਹੀ ਸੋਚਦਾ ਰਿਹਾ। ਸਵੇਰੇ ਉਸਨੇ ਵਾਹਿਗੁਰੂ ਦਾ ਨਾਮ ਲਿਆ ਤੇ ਉਸ ਸਮੇਂ ਵੀ ਅਰਦਾਸ ਕੀਤੀ ਕਿ ਮੈਂ ਤਾਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਮੇਰੀ ਧੀ ਨਾਲ ਕਿਉਂ ਮਾੜਾ ਕੀਤਾ ਜਾ ਰਿਹਾ ਹੈ। ਕਹਿੰਦੇ ਕਿ ਉਸਦੇ ਰਾਤ ਸੁਪਨੇ ਵਿੱਚ ਆਇਆ ਤੇ ਸੁਪਨੇ ਵਿੱਚ ਕਿਸੇ ਨੇ ਦੱਸਿਆ ਕਿ ਇੱਕ ਪ੍ਰਕਾਸ਼ ਤੇਰੇ ਸੁਪਨੇ ਦੇ ਵਿੱਚ ਆਇਆ ਹੈ, ਜਿਸ ਪ੍ਰਕਾਸ਼ ਨੇ ਕਿਹਾ ਕਿ ਜਿੰਨਾ ਚਿਰ ਤੇਰੀ ਧੀ ਇੱਥੇ ਸੀ ਉਹ ਹਮੇਸ਼ਾ ਹੀ ਚੰਗੇ ਕੰਮ ਕਰਦੀ ਰਹੀ ਸੀ, ਦਾਨ ਪੁੰਨ ਕਰਦੀ ਸੀ, ਪਰ ਜਦੋਂ ਦੀ ਉੱਥੇ ਗਈ ਹੈ ਉਸਨੇ ਕੋਈ ਵੀ ਦਾਨ ਪੁੰਨ ਦਾ ਕੰਮ ਨਹੀਂ ਕੀਤਾ, ਇੱਥੋਂ ਤੱਕ ਕਿ ਕੰਮ ਕਰਨਾ ਹੀ ਤਿਆਗ ਦਿੱਤਾ ਹੈ। ਕੰਮ ਹੀ ਮਨੁੱਖ ਦਾ ਕਰਮ ਹੁੰਦਾ ਹੈ। ਕਹਿੰਦੇ ਕਿ ਉਹਨੇ ਕੰਮ ਕਰਨਾ ਵੀ ਤਿਆਗ ਦਿੱਤਾ ਹੈ, ਪਰਮਾਤਮਾ ਦਾ ਨਾਮ ਲੈਣਾ ਵੀ ਤਿਆਗ ਦਿੱਤਾ ਹੈ, ਦਾਨ ਪੁੰਨ ਕਰਨਾ ਵੀ ਤਿਆਗ ਦਿੱਤਾ ਹੈ। ਕਹਿੰਦੇ ਕਿ ਐਵੇਂ ਦੇ ਮਨੁੱਖ ਦੇ ਜਿਹੜੇ ਭਾਗ ਹਨ ਉਹ ਹੀਨ ਹੋ ਜਾਂਦੇ ਹਨ। ਕਹਿੰਦੇ ਕਿ ਇਸੇ ਕਰਕੇ ਹੀ ਸਾਰਾ ਕੁਝ ਹੋਇਆ ਹੈ। ਫਿਰ ਉਹ ਕੀ ਕਰੇ ਕਿ ਉਹਦੇ ਭਾਗਾਂ ਵਿੱਚ ਜਿਹੜਾ ਹੈ ਉਸ ਨੂੰ ਭੋਗਣਾ ਹੀ ਪਵੇਗਾ। ਤੇ ਉਹ ਉਸ ਨੂੰ ਕਹਿਣ ਲੱਗੇ ਕਿ ਉਹ ਗੁੜ ਦਾ ਦਾਨ ਕਰੇ। ਜਿਵੇਂ ਗੁੜ ਮਿਠਾਸ ਲੈ ਕੇ ਆਉਂਦਾ ਹੈ, ਉਵੇਂ ਹੀ ਗੁੜ ਉਹਦੇ ਰਿਸ਼ਤਿਆਂ ਵਿੱਚ ਵੀ ਮਿਠਾਸ ਲੈ ਕੇ ਆਵੇਗਾ ਤੇ ਇਸ ਕੀਤੇ ਹੋਏ ਦਾਨ ਪੁੰਨ ਦੇ ਨਾਲ ਉਹਦੇ ਭਾਗ ਵੀ ਬਦਲ ਸਕਦੇ ਹਨ। ਕਹਿੰਦੇ ਕਿ ਉਹਦੇ ਪਿਤਾ ਨੇ ਆਪਣੀ ਧੀ ਨੂੰ ਸਾਰੀ ਹੀ ਗੱਲਬਾਤ ਦੱਸੀ ਕਿ ਧੀਏ, ਕੰਮ ਤਾਂ ਮਨੁੱਖ ਦਾ ਕਰਮ ਹੁੰਦਾ ਹੈ, ਉਹਨੂੰ ਕਰਨਾ ਆਰੰਭ ਕਰ, ਗੁੜ ਦਾ ਦਾਨ ਕਰ, ਆਰੰਭ ਕਰ ਗੁੜ ਦਾ ਦਾਨ ਕਰਨਾ, ਪਰਮਾਤਮਾ ਤੇਰੇ ਤੇ ਮਿਹਰ ਕਰਨਗੇ। ਕਹਿੰਦੇ ਕਿ ਉਸਦੀ ਧੀ ਨੇ ਗੁੜ ਦਾ ਦਾਨ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਆਖਦੇ ਹਨ ਹੌਲੀ ਹੌਲੀ ਉਹਦੇ ਜਿਹੜੇ ਦਿਨ ਸਨ ਉਹ ਬਦਲਣੇ ਸ਼ੁਰੂ ਹੋ ਗਏ, ਦਿਨ ਬਦਲਣੇ ਆਰੰਭ ਹੋ ਗਏ। ਪਰ ਉਹ ਹਰ ਕਿਸੇ ਨੂੰ ਦੱਸਦੀ ਸੀ ਕਿ ਗੁੜ ਦਾ ਦਾਨ ਕਰੋ, ਜਿਵੇਂ ਗੁੜ ਮਿੱਠਾ ਫੈਲਾਉਂਦਾ ਹੈ ਉਵੇਂ ਹੀ ਰਿਸ਼ਤਿਆਂ ਵਿੱਚ ਮਿਠਾਸ ਵੀ ਲੈ ਕੇ ਆਉਂਦਾ ਹੈ। ਉਹਨੇ ਸਾਰਿਆਂ ਨੂੰ ਹੀ ਕਿਹਾ ਕਰਨਾ ਕਿ ਉਹੀ ਮਨੁੱਖ ਦਾ ਕਰਮ ਹੈ ਤੇ ਕੰਮ ਵੀ ਤੁਸੀਂ ਜ਼ਰੂਰ ਕਰੋ, ਕਰਮ ਆਪੋ ਆਪਣੇ ਤੁਹਾਡੇ ਹੀ ਬਦਲ ਜਾਣਗੇ। ਇਸ ਲਈ ਕਿਹਾ ਜਾਂਦਾ ਹੈ ਕਿ ਜਿੰਨਾ ਵੀ ਤੁਸੀਂ ਗੁੜ ਦਾ ਦਾਨ ਕਰੋਗੇ ਤਾਂ ਗੁੜ ਦੇ ਨਾਲ ਤੁਹਾਡੇ ਰਿਸ਼ਤਿਆਂ ਵਿੱਚ ਵੀ ਮਿਠਾਸ ਆ ਜਾਵੇਗੀ। ਉਹਦੇ ਘਰ ਫਿਰ ਆਪਣੇ ਆਪ ਹੀ ਉਸਦੇ ਭਾਗ ਬਦਲਣੇ ਸ਼ੁਰੂ ਹੋ ਗਏ। ਇੱਕ ਵਾਰ ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਕਿ ਨਗਰ ਦੇ ਵਿੱਚ ਨਾ ਕੋਈ ਮੱਧਮ ਜਿਹਾ ਵਰਗ ਵੀ ਰਿਹਾ ਕਰਦਾ ਸੀ। ਲੋਕ ਆਪਣੇ ਕੰਮ ਆਪ ਹੀ ਕਰਿਆ ਕਰਦੇ ਸਨ। ਜਿਹੜਾ ਇਹ ਮਨੁੱਖ ਰਿਹਾ ਕਰਦਾ ਸੀ, ਇਹ ਮਨੁੱਖ ਦੇ ਕੋਲ ਨਾ ਤਾਂ ਜ਼ਮੀਨ ਸੀ, ਨਾ ਹੀ ਕੋਈ ਕਾਰੋਬਾਰ ਸੀ। ਲੋਕਾਂ ਦੇ ਘਰ ਵਿੱਚ ਦਿਹਾੜੀ ਦੱਪਾ ਕਰਕੇ ਹੀ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਪਤੀ ਪਤਨੀ ਦੋਵੇਂ ਹੀ ਪਿੰਡ ਦੇ ਵਿੱਚ ਰਹਿੰਦੇ ਸਨ।
ਕਹਿੰਦੇ ਕਿ ਹੁਣ ਐਵੇਂ ਦੀ ਨੌਬਤ ਆ ਗਈ ਕਿ ਉਹਨਾਂ ਨੂੰ ਹੁਣ ਕੰਮ ਮਿਲਣਾ ਵੀ ਬੰਦ ਹੋ ਗਿਆ। ਪਤਨੀ ਨੇ ਕਿਹਾ ਕਿ ਮੈਂ ਤਾਂ ਲੋਕਾਂ ਦਾ ਘਰ ਦਾ ਕੰਮ ਕਰਕੇ ਗੁਜ਼ਾਰਾ ਕਰਾਂਗੀ, ਔਖਾ ਸੌਖਾ ਕਰ ਹੀ ਲਵਾਂਗੀ, ਪਰ ਅੱਗੇ ਦਾ ਕੀ ਹੋਵੇਗਾ? ਤੂੰ ਐਵੇਂ ਕਰ, ਕਿਸੇ ਹੋਰ ਨਗਰ ਵਿੱਚ ਜਾ ਕੇ ਉੱਥੇ ਕੰਮ ਕਰ ਲੈ, ਕੁਝ ਨਾ ਕੁਝ ਬਣਾ ਕੇ ਤੇ ਘਰ ਲੈ ਕੇ ਆਵੇਂਗਾ ਤੇ ਜ਼ਿੰਦਗੀ ਸੌਖੀ ਹੋ ਜਾਵੇਗੀ। ਉਹਦੀ ਪਤਨੀ ਨੇ ਝੋਲੇ ਵਿੱਚ ਕੁਝ ਕੱਪੜੇ ਪਾ ਦਿੱਤੇ ਤੇ ਜਦ ਉਹ ਮਨੁੱਖ ਤੁਰਦੇ ਤੁਰਦੇ ਅਗਲੇ ਨਗਰ ਵਿੱਚ ਪਹੁੰਚ ਗਿਆ। ਕਹਿੰਦੇ ਕਿ ਜਦੋਂ ਨਗਰ ਪਹੁੰਚਿਆ ਤਾਂ ਉੱਥੇ ਜਾ ਕੇ ਕਹਿੰਦੇ ਕਿ ਉਹਦਾ ਜਿਹੜਾ ਝੋਲਾ ਸੀ ਉੱਥੋਂ ਚੋਰਾਂ ਨੇ ਖੋਹ ਲਿਆ, ਉਹਦੇ ਕੋਲ ਕੁਝ ਵੀ ਨਹੀਂ ਸੀ। ਕਹਿੰਦੇ ਕਿ ਉਹ ਸੇਠ ਦੀ ਦੁਕਾਨ ਤੇ ਗਿਆ ਤੇ ਕੰਮ ਮੰਗਿਆ, ਪਰ ਕੰਮ ਕਿਤਿਓਂ ਵੀ ਨਾ ਮਿਲਿਆ। ਨਗਰ ਦੇ ਇੱਕ ਪਾਸੇ ਤੋਂ ਸਟਾਰਟ ਹੋਇਆ, ਅੰਤ ਤੱਕ ਪਹੁੰਚ ਗਿਆ, ਪਰ ਕਿਸੇ ਕੋਲ ਕੋਈ ਕੰਮ ਨਹੀਂ ਸੀ ਹੈਗਾ। ਸਭ ਨੇ ਕਿਹਾ ਕਿ ਅਸੀਂ ਕੰਮ ਵਾਲੇ ਰੱਖੇ ਹੋਏ ਹਨ। ਕਹਿੰਦੇ ਕਿ ਥੱਕ ਹਾਰ ਕੇ ਇੱਕ ਰੁੱਖ ਦੇ ਥੱਲੇ ਬੈਠ ਗਿਆ। ਉਸ ਰੁੱਖ ਦੇ ਥੱਲੇ ਬੜੀ ਹੀ ਵੱਡੀ ਜਗ੍ਹਾ ਬਣੀ ਹੋਈ ਸੀ, ਉੱਥੇ ਲੰਮੇ ਪੈ ਗਿਆ ਤੇ ਸਾਹਮਣੇ ਦਰਿਆ ਵਗਦਾ ਸੀ, ਉੱਥੋਂ ਪਾਣੀ ਪੀ ਕੇ ਸੌਂ ਗਿਆ। ਕਹਿੰਦੇ ਕਿ ਉੱਥੇ ਥੜਾ ਬਣਿਆ ਹੋਇਆ ਸੀ, ਉੱਥੇ ਲੋਕੀ ਗੁੜ ਪਾ ਕੇ ਉੱਥੋਂ ਚਲੇ ਜਾਂਦੇ ਸਨ। ਉੱਥੇ ਬੜੀਆਂ ਹੀ ਸਾਰੀਆਂ ਗਾਵਾਂ ਆਸੇ-ਪਾਸੇ ਬੈਠੀਆਂ ਹੋਈਆਂ ਸਨ। ਗਾਵਾਂ ਨੇ ਗੁੜ ਖਾਧਾ ਤੇ ਕੋਈ ਭੋਰ-ਚੋਰ ਕਰਕੇ ਬਚ ਗਿਆ। ਕਹਿੰਦੇ ਕਿ ਉਸ ਮਨੁੱਖ ਨੇ ਉਹ ਜਿਹੜਾ ਭੋਰ-ਚੋਰ ਗੁੜ ਸੀ ਉਹੀ ਖਾਧਾ ਤੇ ਫਿਰ ਪਾਣੀ ਪੀ ਲਿਆ। ਪਾਣੀ ਪੀ ਕੇ ਉਹ ਤ੍ਰਿਪਤ ਹੋ ਕੇ ਆਪਣਾ ਫਿਰ ਕੰਮ ਲੱਭਣ ਦੇ ਲਈ ਤੁਰ ਪਿਆ। ਅਗਲੀ ਸਵੇਰ ਫਿਰ ਹੋਈ। ਕਹਿੰਦੇ ਕਿ ਹੁਣ ਜਦੋਂ ਗੁੜ ਰੱਖ ਕੇ ਲੋਕ ਗਏ ਤੇ ਗਾਵਾਂ ਕੋਲ ਆ ਕੇ ਤੇ ਗਾਵਾਂ ਦੇ ਕੋਲ ਆ ਕੇ ਸੌਂ ਕੇ ਫਿਰ ਉਹ ਮਨੁੱਖ ਵਾਪਸ ਚਲਿਆ ਗਿਆ, ਪਰ ਖਾਧਾ ਕਿਸੇ ਨੇ ਵੀ ਨਹੀਂ ਸੀ ਗੁੜ। ਫਿਰ ਉਸ ਮਨੁੱਖ ਨੇ ਸੋਚਿਆ ਕਿ ਮੈਂ ਗੁੜ ਹੀ ਕਿਉਂ ਨਾ ਚੁੱਕ ਕੇ ਖਾ ਲਵਾਂ ਤੇ ਫਿਰ ਕੰਮ ਦੀ ਤਲਾਸ਼ ਵਿੱਚ ਚੱਲਿਆ ਜਾਵਾਂਗਾ। ਤੇ ਉਹ ਮਨੁੱਖ ਦੱਸਦਾ ਹੈ ਕਿ ਅੱਜ ਜਦੋਂ ਮੈਂ ਉਹ ਗੁੜ ਖਾ ਕੇ ਗਿਆ ਸੀ ਤੇ ਮੈਂ ਇੱਕ ਸੇਠ ਦੀ ਦੁਕਾਨ ਤੇ ਗਿਆ ਸੀ, ਜਿਸ ਦੀ ਮਿਠਾਈ ਦੀ ਦੁਕਾਨ ਸੀ। ਉਸਨੇ ਮੈਨੂੰ ਫਿਰ ਕੰਮ ਤੇ ਰੱਖ ਲਿਆ। ਕਹਿੰਦੇ ਕਿ ਮੈਨੂੰ ਮੇਰਾ ਮਿਹਨਤਾਨਾ ਇੱਕ ਹਫ਼ਤੇ ਦੇ ਬਾਅਦ ਮਿਲਿਆ। ਮੈਂ ਉਸ ਮਿਹਨਤਾਨਾ ਦੇ ਵਿੱਚੋਂ ਸਭ ਤੋਂ ਪਹਿਲਾਂ ਗੁੜ ਲਿਆ ਤੇ ਉਹ ਜਿਹੜਾ ਚਬੂਤਰਾ ਜਿਹਾ ਬਣਾਇਆ ਹੋਇਆ ਸੀ ਉਹਦੇ ਉੱਤੇ ਲਿਆ ਕੇ ਰੱਖਿਆ ਤੇ ਗਾਵਾਂ ਨੂੰ ਹਾਕ ਮਾਰੀ। ਸਾਰੀਆਂ ਗਾਵਾਂ ਨੇ ਹੀ ਆ ਕੇ ਉਸ ਗੁੜ ਨੂੰ ਖਾ ਲਿਆ। ਕਹਿੰਦੇ ਕਿ ਉਸ ਸੇਠ ਦੀ ਔਲਾਦ ਨਹੀਂ ਸੀ। ਸੇਠ ਨੇ ਮੈਨੂੰ ਆਪਣੇ ਘਰ ਹੀ ਰੱਖ ਲਿਆ, ਘਰ ਵਿੱਚ ਹੀ ਜਗ੍ਹਾ ਦੇ ਦਿੱਤੀ ਤੇ ਔਖੇ ਸੌਖੇ ਵੇਲੇ ਮੈਨੂੰ ਕਿਤੇ ਲੈ ਜਾਣਾ ਪੈ ਜਾਂਦਾ ਸੀ ਉਸਨੂੰ। ਤੇ ਉਸ ਸੇਠ ਨੇ ਵੀ ਕਿਹਾ ਕਿ ਸਾਨੂੰ ਤੂੰ ਇੱਧਰ ਉੱਧਰ ਲੈ ਜਾਇਆ ਕਰੀਂ। ਉਹ ਕਹਿੰਦਾ ਕਿ ਜਦੋਂ ਮੈਨੂੰ ਮਿਹਨਤਾਨਾ ਮਿਲਣਾ ਤਾਂ ਮੈਂ ਉੱਥੇ ਜ਼ਰੂਰ ਗੁੜ ਦਾਨ ਕਰਕੇ ਆਇਆ ਕਰਨਾ, ਕਿਉਂਕਿ ਮੈਨੂੰ ਰਹਿਣ ਦੇ ਲਈ ਛੱਤ ਮਿਲ ਚੁੱਕੀ ਸੀ। ਹੁਣ ਜਦੋਂ ਮਿਹਨਤਾਨਾ ਮਿਲਿਆ ਕਰਨਾ ਤੇ ਮੈਂ ਹਫ਼ਤੇ ਬਾਅਦ ਇੱਥੇ ਗੁੜ ਰੱਖਣਾ ਤੇ ਨਾਲ ਹੀ ਆਪਣੇ ਘਰ ਵਿੱਚ ਗੇੜਾ ਮਾਰ ਆਉਣਾ। ਤੇ ਕਹਿੰਦੇ ਹਨ ਕਿ ਇੱਦਾਂ ਹੀ ਕਰਦਿਆਂ ਕਰਦਿਆਂ ਸਮਾਂ ਆਪਣੀ ਚਾਲ ਚੱਲਦਾ ਗਿਆ।
ਕਹਿੰਦੇ ਹਨ ਕਿ ਉਹ ਜਿਹੜਾ ਸੇਠ ਤੇ ਸੇਠਾਣੀ ਸੀ, ਉਹਨਾਂ ਦੇ ਆਪਣੀ ਅੰਤਮ ਉਮਰ ਦੇ ਵਿੱਚ ਆ ਚੁੱਕੇ ਸਨ। ਉਹਨਾਂ ਦੀ ਕੋਈ ਵੀ ਔਲਾਦ ਨਹੀਂ ਸੀ ਤੇ ਦੱਸਦਾ ਹੈ ਕਿ ਮੈਂ ਵੀ ਪੂਰੀ ਮਿਹਨਤ ਦੇ ਨਾਲ ਕੰਮ ਕਰਦਾ ਸੀ। ਸੇਠ ਨੇ ਮੈਨੂੰ ਬੜਾ ਹੀ ਪਿਆਰ ਦਿੱਤਾ ਪਿਓਆਂ ਵਾਂਗ। ਕਹਿੰਦੇ ਕਿ ਜਦੋਂ ਸੇਠ ਤੇ ਸੇਠਾਣੀ ਆਪਣੇ ਅੰਤਿਮ ਸਮੇਂ ਤੇ ਆਏ ਤਾਂ ਉਹਨਾਂ ਨੇ ਮੈਨੂੰ ਆਪਣੀ ਔਲਾਦ ਸਮਝ ਕੇ ਸਾਰਾ ਹੀ ਕਾਰੋਬਾਰ ਮੇਰੇ ਨਾਮ ਕਰਕੇ ਚਲੇ ਗਏ। ਉਹ ਦੱਸਦਾ ਹੈ ਕਿ ਮੈਂ ਆਪਣੀ ਪਤਨੀ ਤੇ ਬੱਚਿਆਂ ਨੂੰ ਵੀ ਇੱਥੇ ਹੀ ਸੱਦ ਲਿਆ। ਮੈਂ ਦੁਕਾਨਾਂ ਦੇ ਵੱਡੇ ਵੱਡੇ ਫਿਰ ਸ਼ੋਅਰੂਮ ਬਣਾ ਲਏ, ਬੜਾ ਕੁਝ ਬਣਾ ਲਿਆ, ਪਰ ਮੈਂ ਹਰ ਹਫ਼ਤੇ ਉਸ ਜਗ੍ਹਾ ਤੇ ਜਾ ਕੇ ਗੁੜ ਜ਼ਰੂਰ ਪਾਇਆ ਕਰਦਾ ਸੀ। ਭੋਰ ਝੋਰ ਜਿਹੜਾ ਬਚਦਾ ਸੀ ਉਹ ਮੈਂ ਆਪ ਖਾ ਲੈਂਦਾ ਸੀ। ਅੱਜ ਤੱਕ ਕਹਿੰਦਾ ਹੈ ਕਿ ਮੈਂ ਕਦੇ ਵੀ ਉੱਥੋਂ ਜਾਣ ਤੋਂ ਨਾਗਾ ਨਹੀਂ ਪਾਇਆ। ਤੇ ਉਹ ਦੱਸਦਾ ਹੈ ਕਿ ਮੈਂ ਇੱਕ ਦਿਨ ਇੱਦਾਂ ਹੀ ਗੁੜ ਦਾਨ ਕਰਨ ਗਿਆ ਸੀ ਤੇ ਸ਼ਾਇਦ ਮੈਂ ਉੱਥੇ ਜਾ ਕੇ ਕਿਹਾ ਕਿ ਮੈਂ ਹੁਣ ਅੰਤਮ ਵਾਰ ਤੁਹਾਡੇ ਕੋਲ ਆਇਆ ਹਾਂ, ਅੱਜ ਤੋਂ ਬਾਅਦ ਮੈਂ ਨਹੀਂ ਆਵਾਂਗਾ। ਇਹ ਗੱਲ ਨਾਲ ਉੱਥੇ ਖੜਾ ਇੱਕ ਮਨੁੱਖ ਸੁਣਦਾ ਪਿਆ ਸੀ। ਉਹ ਕੋਲ ਆਇਆ ਤੇ ਕਹਿੰਦਾ, ਮੈਂ ਤੁਹਾਨੂੰ ਵੇਖਦਾ ਹਾਂ ਤੁਸੀਂ ਹਰ ਹਫ਼ਤੇ ਇੱਥੇ ਗੁੜ ਪਾ ਕੇ ਜਾਂਦੇ ਹੋ, ਅੱਜ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਖਰੀ ਵਾਰ ਆਏ ਹੋ। ਮੈਂ ਕਾਰਨ ਜਾਣਨਾ ਚਾਹੁੰਦਾ ਹਾਂ, ਤੁਸੀਂ ਗੁੜ ਕਿਉਂ ਪਾਉਂਦੇ ਹੋ ਤੇ ਅੰਤਿਮ ਵਾਰ ਹੀ ਇਹ ਗੱਲ ਕਿਉਂ ਕਹਿ ਰਹੇ ਹੋ? ਕਹਿੰਦਾ, ਮੈਂ ਇੱਕ ਗਰੀਬ ਮਨੁੱਖ ਸੀ, ਮੈਂ ਇੱਥੇ ਕੰਮ ਦੀ ਭਾਲ ਆਇਆ ਸੀ। ਇਹ ਗਾਵਾਂ ਨੇ ਮੈਨੂੰ ਮੌਤ ਦੇ ਮੂੰਹੋਂ ਬਾਹਰ ਕੱਢ ਲਿਆ ਸੀ। ਲੋਕ ਇਹਨਾਂ ਨੂੰ ਗੁੜ ਪਾ ਕੇ ਜਾਇਆ ਕਰਦੇ ਸੀ। ਮੈਂ ਪਹਿਲੇ ਦਿਨ ਤੋਂ ਹੀ ਇਹਨਾਂ ਦਾ ਭੋਰ ਚੋਰ ਖਾਂਦਾ ਸੀ। ਅਗਲੇ ਦਿਨ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਮੈਂ ਭੁੱਖਾ ਹਾਂ, ਇਹ ਗੁੜ ਸੁੰਘ ਕੇ ਹੀ ਵਾਪਸ ਚਲੀਆਂ ਜਾਂਦੀਆਂ ਸਨ, ਇਹ ਖਾਂਦੀਆਂ ਨਹੀਂ ਸੀ। ਉਹ ਗੁੜ ਖਾ ਕੇ ਹੀ ਮੇਰੇ ਪ੍ਰਾਣ ਬਚੇ ਸਨ ਤੇ ਜੇਕਰ ਇਹ ਗਾਵਾਂ ਮੈਨੂੰ ਗੁੜ ਨਾ ਦਿੰਦੀਆਂ ਤਾਂ ਮੇਰੇ ਅਕਾਲ ਚਲਾਣੇ ਹੋ ਜਾਣੇ ਸਨ। ਪਹਿਲੀ ਚੀਜ਼ ਇਹਨਾਂ ਨੇ ਮੈਨੂੰ ਆਪਣੇ ਜੀਵਨ ਦੀ ਇੱਕ ਹੋਂਦ ਦਿੱਤੀ ਹੈ, ਨਵਾਂ ਜਨਮ ਦਿੱਤਾ ਹੈ। ਦੂਸਰਾ, ਇਹਨਾਂ ਦਾ ਖਾਧਾ ਗੁੜ ਮੈਨੂੰ ਕਿਤੇ ਨਾ ਕਿਤੇ ਤਰੱਕੀਆਂ ਤੇ ਲੈ ਕੇ ਆਇਆ ਹੈ ਤੇ ਇਹਨਾਂ ਨੂੰ ਕੀਤਾ ਗੁੜ ਦਾਨ ਮੈਂ ਆਪਣੀ ਕਿਸਮਤ ਹੀ ਬਦਲ ਸਕਦਾ ਹਾਂ। ਇਸ ਕਰਕੇ ਜੋ ਵੀ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦਾ ਹੈ, ਪਰਮਾਤਮਾ ਖੁਦ ਉਸ ਦੀ ਜ਼ਰੂਰ ਤਰੱਕੀ ਦਿੰਦਾ ਹੈ। ਇਸ ਲਈ ਗੁੜ ਦਾ ਦਾਨ ਜ਼ਰੂਰ ਕਰਿਆ ਕਰੋ, ਅੱਗੋਂ ਤੁਹਾਨੂੰ ਅਸੀਸਾਂ ਹੀ ਮਿਲਣਗੀਆਂ। ਸਾਧ ਸੰਗਤ ਜੀ, ਕਿਸੇ ਦਾ ਵੀ ਜੇਕਰ ਤੁਸੀਂ ਭਲਾ ਕਰਦੇ ਹੋ ਤਾਂ ਉਸ ਦੇ ਫਲ ਵਿੱਚ ਤੁਹਾਨੂੰ ਵੀ ਫਲ ਪ੍ਰਾਪਤ ਜ਼ਰੂਰ ਹੋਵੇਗਾ, ਕਿਉਂਕਿ ਦਾਨ ਬਹੁਤ ਹੀ ਵੱਡਾ ਮਹਾਂਦਾਨ ਹੁੰਦਾ ਹੈ ਜੀ। ਜੇਕਰ ਕਿਸੇ ਗਰੀਬ ਦੇ ਘਰ ਤੁਸੀਂ ਰਾਸ਼ਨ ਪਹੁੰਚਾ ਦਿਓ, ਕਿਸੇ ਬਿਮਾਰ ਵਿਅਕਤੀ ਦੇ ਘਰ ਵਿੱਚ ਤੁਸੀਂ ਦਵਾਈ ਪਹੁੰਚਾ ਦਿਓ, ਤਾਂ ਇਹ ਵੀ ਬੜਾ ਹੀ ਵੱਡਾ ਪੁੰਨ ਦਾਨ, ਮਹਾਂਦਾਨ ਬਣ ਜਾਂਦਾ ਹੈ ਜੀ। ਸੋ ਸਾਧ ਸੰਗਤ ਜੀ, ਤੁਸੀਂ ਮੱਸਿਆ ਵਾਲੇ ਦਿਨ ਤੋਂ ਹੀ ਪ੍ਰਣ ਕਰ ਲਓ ਕਿ ਤੁਸੀਂ ਕੁਝ ਨਾ ਕੁਝ ਦਾਨ ਜ਼ਰੂਰ ਕਰਨਾ ਹੈ, ਜਿਸ ਦੇ ਨਾਲ ਤੁਹਾਡਾ ਵੀ ਲੋਕ ਪਰਲੋਕ ਸਵਾਰਿਆ ਜਾਵੇਗਾ, ਤੁਸੀਂ ਵੀ ਤਰੱਕੀ ਹੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।